ਹੈਲੋ ਕੈਲਗਰੀ ਵਾਲਿਓ, ਜੈ ਮਸੀਹ ਦੀ, ਸ਼ਲੋਮ, ਪ੍ਰੇਜ਼ the Lord. ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਣ। ਹਾਲੇਲੂਇਆ। ਸੋ ਪਰਮੇਸ਼ਵਰ ਦੇ ਵੱਡੇ ਫਜ਼ਲ, ਪਰਮੇਸ਼ਵਰ ਦੀ ਵੱਡੀ ਕਿਰਪਾ ਤੇ ਪਰਮੇਸ਼ਵਰ ਜੀ ਦੀ ਵੱਡੀ ਦਇਆ ਦੇ ਨਾਲ ਪਰਮੇਸ਼ਵਰ ਦੀ ਦਾਸੀ ਨੂੰ ਪਰਮੇਸ਼ਵਰ ਨੇ ਸਮਾਂ ਬਖਸ਼ਿਆ ਕਿ ਆਪ ਜੀ ਦੇ ਸ਼ਹਿਰ ਦੇ ਵਿੱਚ, ਆਪ ਜੀ ਦੇ ਦੇਸ਼ ਦੇ ਵਿੱਚ ਪਰਮੇਸ਼ਵਰ ਦੀ ਦਾਸੀ ਆਏ ਤੇ ਆਪਣੇ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਕਲਾਮ ਨੂੰ ਤੁਹਾਡੇ ਨਾਲ ਸਾਂਝਾ ਕਰੇ। ਹਾਲੇਲੂਇਆ। ਸੋ ਮੈਨੂੰ ਪ੍ਰਾਰਥਨਾ ਦੇ ਵਿੱਚ ਰੱਖਿਓ, ਇਸ ਇਬਾਦਤ ਨੂੰ ਪ੍ਰਾਰਥਨਾ ਦੇ ਵਿੱਚ ਰੱਖਿਓ ਤਾਂ ਜੋ ਸਫ਼ਰ ਮੁਬਾਰਕ ਹੋਏ ਤੇ ਜਿਸ ਮਕਸਦ ਦੇ ਨਾਲ ਪ੍ਰਭੂ ਆਪਣੀ ਦਾਸੀ ਨੂੰ ਲੈ ਕੇ ਆ ਰਹੇ ਆ, ਉਹ ਪਰਮੇਸ਼ਵਰ ਦਾ ਮਕਸਦ ਤੁਹਾਡੇ ਜੀਵਨ ਵਿੱਚ, ਸਗੋਂ ਮੇਰੇ ਜੀਵਨ ਵਿੱਚ ਵੀ ਪੂਰਾ ਹੋ ਜਾਏ। ਹਾਲੇਲੂਇਆ। ਮੈਂ ਯਕੀਨ ਕਰਦੀ ਕਿ ਤੁਸੀਂ ਵਿਸ਼ਵਾਸ ਦੇ ਨਾਲ ਆਓਗੇ ਤਾਂ ਬੜੀਆਂ ਵੱਡੀਆਂ ਆਸ਼ੀਸ਼ਾਂ, ਬਰਕਤਾਂ, ਸ਼ਿਫਾਵਾਂ, ਛੁਟਕਾਰਾ ਤੇ ਆਤਮਿਕ ਤਰੱਕੀ ਨੂੰ ਤੁਸੀਂ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰੋਗੇ। ਹਾਲੇਲੂਇਆ। ਸੋ ਅਗਰ ਤੁਸੀਂ ਅਜੇ ਤੱਕ ਦੋ ਛੁੱਟੀਆਂ ਬੁੱਕ ਨਹੀਂ ਕੀਤੀਆਂ ਤੇ ਉਹ ਛੁੱਟੀਆਂ ਦੀਆਂ ਤਰੀਕਾਂ ਮੈਂ ਤੁਹਾਨੂੰ ਦੱਸ ਦਿੰਨੀ ਆ। ਇਕੱਤੀ ਅਗਸਤ ਦਿਨ ਸ਼ਨੀਵਾਰ ਅਤੇ ਇੱਕ ਸਤੰਬਰ ਦਿਨ ਐਤਵਾਰ, ਦੋ ਛੁੱਟੀਆਂ ਕੰਮ ਤੋਂ ਆਪਣੇ ਲਈ ਬੁੱਕ ਕਰ ਲਓ। ਮੈਂ ਯਕੀਨ ਕਰਦੀ ਹਾਂ ਕਿ ਇਹ ਛੁੱਟੀਆਂ ਵਿਅਰਥ ਨਹੀਂ ਹੋਣ ਵਾਲੀਆਂ। ਔਰ ਇਕੱਤੀ ਅਗਸਤ ਸ਼ਨੀਵਾਰ ਨੂੰ ਮੀਟਿੰਗ ਦਾ ਸਮਾਂ ਹੋਏਗਾ ਪੰਜ ਵਜੇ ਦਾ ਤੇ ਇੱਕ ਸਤੰਬਰ ਦਿਨ ਐਤਵਾਰ ਨੂੰ ਮੀਟਿੰਗ ਦਾ ਸਮਾਂ ਹੋਏਗਾ ਦੁਪਹਿਰ ਬਾਰਾਂ ਵਜੇ ਦਾ। ਹਾਲੇਲੂਇਆ। ਤੇ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਮਿਲਦੇ ਆਂ ਇਕੱਤੀ ਅਗਸਤ ਨੂੰ ਤੇ ਪਹਿਲੀ ਸਤੰਬਰ ਨੂੰ। ਪਰਮੇਸ਼ਰ ਤੁਹਾਡੇ ਅੰਗ ਸੰਗ ਹੋਣ। ਤੇ ਇਹਦਾ ਐਡਰੈਸ ਜਿਹੜਾ ਆ, ਸਾਰੀ ਲੋਕੇਸ਼ਨ ਜਿਹੜੀ ਆ, ਪਾਸਟਰ ਦਿਓਲ ਖੋਜੇਵਾਲਾ ਚੈਨਲ ਦੇ ਉੱਤੇ, ਫੇਸਬੁੱਕ ਪੇਜ ਦੇ ਉੱਤੇ ਜਿਹੜੀ ਆ ਉਹ ਅਪਲੋਡ ਕਰ ਦਿੱਤੀ ਗਈ ਆ। ਤੇ ਇਸ ਮੀਟਿੰਗ ਨੂੰ ਹੋਸਟ ਕਰ ਰਹੇ ਆ ਪਾਸਟਰ ਸਮੀਰ ਜਾਰਜ ਜੀ। ਹਾਲੇਲੂਇਆ। ਸੋ ਪਰਮੇਸ਼ਵਰ ਦੀ ਵਡਿਆਈ ਹੋਵੇ। ਪ੍ਰਭੂ ਤੁਹਾਡੇ ਅੰਗ ਸੰਗ ਹੋਣ, ਤੁਹਾਡੇ ਬੱਚਿਆਂ ਦੇ ਅੰਗ ਸੰਗ ਹੋਣ। ਜੈ ਮਸੀਹ ਦੀ। God bless you.